ਪੰਜਾਬ ਵਿੱਚ ਜੇਕਰ ਨਸ਼ੇ ਨਾਲ ਮਰਨ ਵਾਲੇ ਨੌਜਵਾਨਾਂ ਦੀ ਗਿਣਤੀ ਬਾਰੇ ਗੱਲ ਕੀਤੀ ਜਾਵੇ ਤਾਂ ਦਿਨੋ-ਦਿਨ ਇਹ ਗਿਣਤੀ ਵੱਧਦੀ ਜਾ ਰਹੀ ਹੈ। ਉੱਥੇ ਹੀ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਲਈ ਨਸ਼ੇ ਨੂੰ ਲੈ ਕੇ ਹਾਲਾਤ ਕੋਈ ਜ਼ਿਆਦਾ ਚੰਗੇ ਨਹੀਂ ਹਨ। ਮਾਮਲਾ ਸਾਹਮਣੇ ਆਇਆ ਹੈ ਸੰਗਰੂਰ ਦੇ ਪਿੰਡ ਚੀਮਾ ਦਾ ਜਿੱਥੇ ਕਿ ਇੱਕ ਬੌਕਸਿੰਗ ਕਰਨ ਵਾਲਾ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਨਾਲ ਖਤਮ ਹੋ ਗਿਆ। ਉੱਥੇ ਹੀ ਜਦੋਂ ਇਸ ਬਾਰੇ ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਜੋ ਕਿ ਨਸ਼ੇ ਦੀ ਓਵਰਡੋਜ਼ ਨਾਲ ਮਰ ਗਿਆ ਹੈ ਉਹ ਖੇਡਾਂ ਦੇ ਵਿੱਚ ਰੁਚੀ ਰੱਖਦਾ ਸੀ ਪਰ ਉਸ ਦੀ ਗਲਤ ਸੰਗਤ ਕਾਰਨ ਉਹ ਨਸ਼ਾ ਕਰਨ ਲੱਗ ਗਿਆ ਸੀ ਜਿਸ ਤੋਂ ਬਾਅਦ ਸਾਹਮਣੇ ਆਇਆ ਹੈ ਕਿ ਨਸ਼ਾ ਜ਼ਿਆਦਾ ਕਰਨ ਕਾਰਨ ਉਸ ਦੀ ਮੌਤ ਹੋ ਗਈ। ਦੁਖੀ ਪਿਤਾ ਨੇ ਕਿਹਾ ਕਿ ਉਹ ਅੱਜ ਰੋਣ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ ਅਤੇ ਉਹ ਸਰਕਾਰ ਅੱਗੇ ਇਹ ਅਪੀਲ ਕਰਦੇ ਹਨ ਕਿ ਕਿਸੇ ਹੋਰ ਪਰਿਵਾਰ ਦਾ ਪੁੱਤਰ ਨਸ਼ੇ ਕਾਰਨ ਨਾ ਮਰੇ। ਉਸ ਦੇ ਲਈ ਸਰਕਾਰ ਕੋਈ ਠੋਸ ਕਦਮ ਚੁੱਕੇ। रोंदी मां ने कहा कि इत्ते शर्याम नशा बिक रहा है इस दे लिए कुछ कीता जावे पुलिस प्रशासन ते सरकारा इस उते ठोस कदम नहीं चुक रही हां ਜਿਸ ਤਰ੍ਹਾਂ ਇਹ ਰਾਤ ਪਿਆ ਕਿ ਜਿਹੜਾ ਇੱਕ ਪਲੇਅਰ ਦਾ ਰਸਤਾ ਹੁੰਦਾ ਤਾਂ ਗਰਾਊਂਡ ਵੱਲ ਹੁੰਦਾ ਨਸ਼ੇ ਵੱਲ ਕਿਸ ਤਰ੍ਹਾਂ ਤੇ ਕਦੋਂ ਬਸ ਜੀ ਜੋ ਸਾਥ ਹੁੰਦਾ ਨਾ ਉਹ ਸਾਥ ਆਪਦੇ ਵੱਲ ਨੂੰ ਖਿੱਚਦਾ ਜਿਹੇ ਜੇ ਕੋਈ ਕੰਮ ਕਿੰਦਾ ਕਰਦਾ ਉਹ ਆਪਦੇ ਵੱਲ ਹੀ ਲਿਆਉਂਦਾ ਮੇਰਾ ਬਚਨ ਭੋਲਦੀ ਨਿਆਣੀ ਮੱਤ ਲਾ ਲਓ ਕੁਛ ਵੀ ਲਾ ਲਓ ਪਰ ਉਹਨੇ ਇਹ ਚੀਜ਼ ਦਾ ਨਹੀਂ ਪਤਤੀ ਹੁੰਦਾ ਨਾ ਇਦਾਂ ਹੋ ਜਾ ਉਹਨੇ ਬਸ ਪ੍ਰਮਾਤਮਾ ਜਾਣਦਾ ਉਹਦਾਂ ਕੀ ਬਣਿਆ ਕੀ ਨਾ ਬਣਿਆ ਬਸ ਸਾਡੇ ਮੰਨ ਲਓ ਜੇ ਸਾਡੇ ਜੇਕਰ ਦਾ ਕੈਨੇਡਾ ਦਿੱਟਣਾ ਤੇ ਟੁੱਟ ਕੇ ਬਾਹਰ ਦਿਲ ਮੈਂ ਇਹੀ ਚਾਹੁੰਦਾ ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ ਕਿਸੇ ਨਾਲ ਮੇਰਾ ਬੈਰ ਨਹੀਂ ਮੈਂ ਇਹੀ ਚਾਹੁੰਦਾ ਸਰਕਾਰ ਅੱਗੇ ਵੀ ਆਉਣ ਵਾਲੇ ਬੱਚਿਆਂ ਨੂੰ ਤਾਂ ਬਚਾਓ ਜੋ ਮੇਰੇ ਨਾਲ ਹੋ ਗਿਆ ਮੈਂ ਤਾਂ ਉਹਨੂੰ ਪਾਣਾ ਮਿੱਠਾ ਮੰਨ ਕੇ ਬੈਠਾ ਚੁੱਪ ਕਰਿਆ ਪਰ ਹੋਰ ਬੱਚਿਆਂ ਨਾਲ ਨਾ ਕਿਸੇ ਦਾ ਨੁਕਸਾਨ ਨਾ ਹੋਵੇ ਪੰਜਾਬ ਚ ਕਿਤੇ ਵੀ ਨਾ ਹੋਵੇ ਬੱਚੇ ਗੇਮ ਲੱਗਣ ਵਾਹ ਪੇ ਉਹਨੂੰ ਸਹਾਰਾ ਬਣ ਮਾਪਿਆਦਾ ਅੱਗੇ ਮੈਂ ਇਹ ਇੰਨਾ ਚਾਹਨਾ ਕਹਿਣਾ ਚਾਹੁੰਦਾ ਜੀ ਇਹ ਪ੍ਰਸ਼ਾਸਨਿਕ ਅਧਿਕਾਰੀ ਐਮਐਲਏ ਸਾਹਿਬ ਦੀ ਗੱਲ ਕਰੀਏ ਇੱਕ ਗੁਰਪਾਲ ਸਿੰਘ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਜੀ ਰੋਡ ਦੇ ਉੱਤੇ ਕਿੰਨੇ ਕਿੰਨੇ ਮੈਕਮੇ ਬਣਾਤੇ ਰੋਡ ਸੁਰੱਖਿਸ਼ਾ ਰੱਖਣ ਵਾਸਤੇ ਨਵੀਂ ਪੁਲਿਸ ਭਰਤੀ ਕਰਦੇ ਜੇ ਇੱਕ ਪੁਲਿਸ ਭਰਤੀ ਨਵੀਂ ਰੋੜਾਂ ਤੇ ਨਸਰ ਆਉਣ ਵਾਲੇ ਨੂੰ ਨੱਥ ਪਾਈ ਜਾਵੇ ਉਹ ਪਾਰਟੀ ਲਾ ਦੇਣਗੇ ਕਿਵੇਂ ਨਾ ਰੁਕ ਸਕਦਾ ਸਭ ਕੁਝ ਰੁਕਦਾ ਜੀ ਸਭ ਕੁਝ ਰੁਕਦਾ ਵੀਰ ਜੀ ਐਨੀਵੇ ਮਤਰੀ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਆਪਾਂ ਕਹੇ ਸ ਦੇਖੇ ਹਰ ਦੂਜੇ ਦਿnje ਕਰਦੇ ਅੱਜ ਜਿਹੜੀ ਨਸ਼ੇ ਕਰਕੇ ਮੌਤ ਹੋ ਰਹੀ ਹੈ ਜਿਹੜਾ ਤੁਹਾਡਾ ਲੜਕਾ ਸੀ ਇੱਕ ਪਲੇਅਰ ਸੀਗਾ ਪਰ ਪ੍ਰਮਾਤਮਾ ਨੇ ਕਿਹੜੇ ਰਾਹ ਵੇਹ ਕੇ ਅੱਜ ਜਿਹੜਾ ਪੂਰਾ ਹੋ ਗਿਆ ਕੀ ਕਿਹਾ ਜੀ ਇਹ ਕਹਿਣਾ ਚਾਹੁੰਦਾ ਵੀ ਅਮਰ ਰੋੜੇ ਨੂੰ ਵੀ ਤੁਹਾਡੇ ਸੁਨਾਮ ਵਿੱਚ ਸ਼ਰਿਆਮ ਜਿੱਟਾ ਦੇ ਕਰਿਆ ਤੁਸਾਂ ਨਾਲ ਤੇ ਮਾਫ ਕਰੋ ਉਸ ਵਾਰ ਤੋਂ ਅੰਤਮਾਨ ਨੂੰ ਕਹਿਣਾ ਚਾਹੁੰਦੀ ਹਾਂ ਜੀ ਇਹ ਨੇੜੇ ਆ ਸਾਡੇ ਇਹ ਗੌਰ ਕਿਉਂ ਨਹੀਂ ਕਰਦਾ ਸਾਡੀ ਗੌਰ ਕਰਨੀ ਚਾਹੀਦੀ ਜੀ ਨਵੇਂ ਬੱਚਿਆਂ ਦੀ ਸਾਡੇ ਨਾਲ ਜਿਹੜਾ ਕੁਸ ਮਨਾਤੇ ਹੋਵੇ ਉਹਨਾਂ ਦੀ ਪਿੜੀ ਨਾਲ ਨਾਲ ਹੋਵੇ ਜੀ ਅੱਜ ਇਹ ਗੱਲ ਕਰੀਏ ਤੁਸੀਂ ਸਟੇ ਪੁਲਿਸ ਸਟੇਸ਼ਨ ਜਦੋਂ ਜਾਣੇ ਉੱਥੇ ਤੁਸੀਂ ਦੱਸ ਦੇਵੋ ਕਿ ਆਹ ਬੰਦੇ ਵਿੱਚ ਨੇ ਕਿਉਂ ਨਾਲ ਖਲਾਫ ਕਰ ਵੀ ਜਾਈਂ ਕੌਣ ਕੌਣ ਨੂੰ ਬੰਦੇ ਸੀ ਉਹ ਨੇ ਜੀ ਕਪਨੇ ਸਾਹ ਪਰ ਕਲਾ ਦਾ ਜੀ ਇੱਕ ਦਾ ਨਾਮ ਕਾਲਾ ਹੈਗਾ ਇੱਕ ਹੋਰ ਕਾਲਾ ਨਿੱਕਾ ਇੱਕ ਸੋਨੀ ਹੈ ਜੀ ਸੋਨੀ ਹੈ ਮੁੰਡਾ ਮੱਕੀ ਸਨਾਮ ਦੇ ਵਿੱਚ ਨੇ ਜੀ ਮੈਂ ਉਹਦੇ ਜਾ ਕੇ ਆਈਆਂ ਸਨਾਮ ਵਾਲੇ ਦੇ ਘਰੇ ਵੀ ਜਾ ਕੇ ਜਾਂ ਕਾਲੇ ਦੇ ਘਰੇ ਵੀ ਇਹਦੇ ਆਪਣੇ ਸੋਨੀ ਦੇ ਘਰੇ ਵੀ ਜਾ ਕੇ ਆਈ ਸੋਨੀ ਦੇ ਘਰ ਵਾਲਿਆਂ ਨੇ 3000 ਰੁਪਏ ਲੈ ਲਿਆ ਬੇਟੇ ਤੋਂ ਉਹਦੇ ਬਾਅਦ ਚ ਉਹਨੂੰ ਟੋਫੀ ਦਿੱਤੀ ਜੀ ਪੈਕੇਟ ਟੋਫੀ ਤੋਂ ਘਰ ਆ ਕੇ ਉਹਨੇ ਸਾਰ ਪੁੱਛਦਾ ਮੰਮੀ ਆਇਆ ਕਰਕੇ ਕਹਿੰਦਾ ਮੇਰੇ ਨਾਲ ਤੋਖਾ ਹੋ ਗਿਆ ਮੇਰੇ ਕੋਲ ਕੋਈ ਮੋਰ ਸੋਦੇ ਚ ਰਿਕਾਰਡਿੰਗ ਤੋਂ ਕਾਲ ਹੋ ਗਈ ਮੇਰੇ ਰਿਕਾਰਡਿੰਗ ਸੁਣ ਕੇ ਫਿਰ ਮੈਂ ਸੋਨੀ ਦੇ ਕੋਲ ਲਾਈ ਮੈਂ ਆ ਕੇ ਸੋਨੀ ਤਾਂ ਮੇਰੇ ਬੇਟੇ ਤੋਂ ਪੈਸੇ ਲੈਤੇ ਨੇ ਉਹ ਕਹਿੰਦਾ ਮੈਂ ਲੈਤਨੀ ਦੀ ਮੁੱਕਰ ਗਿਆ ਫਿਰ ਘਰੇ ਵਾਗੇ ਘਰ ਵਾਲੇ ਦੀ ਕਹਿੰਦੀ ਕੋਈ ਗੱਲ ਨਹੀਂ ਜਿਵੇਂ ਸਾਨੂੰ 6 ਤਰੀਕ ਨੂੰ ਮੋੜ ਦੋ ਉਹ 6 ਤਰੀਕ ਨੂੰ ਗਏ ਜ ਉਹਨਾਂ ਦੇ ਘਰੇ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕੱਢਤਾ ਜੀ ਉਹਦੀ ਘਰ ਵਾਲੀ ਨੇ ਸੋਨੀ ਦੀ ਨੇ ਕਹਿੰਦੀ ਮੈਂ ਤੁਹਾਡਾ ਕੋਈ ਪੈਸਾ ਨਹੀਂ ਹੈ ਸਾਡੇ ਘਰੇ ਕੋਈ ਜੱਟਾ ਨਹੀਂ ਮਿਲਦਾ ਜੀ ਸ਼ਰੀਆ ਉਹਨਾਂ ਦੇ ਘਰੇ ਜੱਟਾ ਨਹੀਂ ਕੋਈ ਉਹ ਕਿਹ ਕੀ ਮੰਗਤਾ ਕੰਪਲੀਟ ਕੀਤੀ ਸੀ ਜੀ ਮੈਂ ਆਪਣੇ ਚੀਮੇ ਫੋਨ ਕੀਤਾ ਸੀ ਜੀ ਫੋਨ ਕੀਤਾ ਸੀ ਉਹਨਾਂ ਨੂੰ ਜੀ ਗੁਰਵਾਜਨ ਸਰ ਨੂੰ ਮੈਂ ਆਇਆ ਕਰ ਸਰ ਮੈਂ ਨਾ ਆਪਰੱਖ ਖੜੀਆਂ ਗਈਆਂ ਵੀ ਸਬਰ ਆ ਕੇ ਐਂ ਕਰਕੇ ਤੁਸੀਂ ਵੀ ਛਾਪਾ ਮਾਰੋ ਹੁਣੇ ਹੁਣੇ ਇਹਨਾਂ ਦੇ ਘਰੋਂ ਮੇਰਾ ਬੇਟਾ ਚੱਕਾ ਲੈ ਕੇ ਜਾਂਦਾ ਜੀ ਹੁਣ ਵੀ ਇਹ ਮੈਨੂੰ ਧਮਕੀਆਂ ਦੇ ਕੇ ਘਰੋਂ ਬਾਹਰ ਕੱਢਿਆਗੇ ਤੇ ਪੁਲਿਸ ਵਾਲੇ ਕਹਿੰਦੇ ਨਹੀਂ ਜੀ ਅਸੀਂ ਨਿਕ ਕਰ ਸਕਦੇ ਨਹੀਂ ਵੀ ਤੁਸੀਂ ਉੱਪਰੋਂ ਫੋਨ ਕਰੋ ਤੇ ਸੱਚੋਂ ਅਸੱਚੋਂ ਵੀ ਫੋਨ ਕੀਤਾ ਜੀ ਉਹ ਕਹਿੰਦੇ ਕੰਪਲੇਟਰ ਭਾ ਕੇ ਜਾਓ ਜੀ ਬਸ ਉਹਨਾਂ ਨੇ ਮੈਨੂੰ ਉਲਝਾ ਲਿਆ ਜੀ ਉਲਝਾਉਣ ਕਰਕੇ ਬੇਟੇ ਦੀ ਮੌਤ ਹੋ ਗਈ ਇੱਕ ਬੰਦਾ ਤਾਂ ਕਿ ਮਨ ਲੋ ਖੜਾ ਰੇਟ ਲਖਾਉਣ ਆਉਗੀ ਉਹ ਕੰਡੇ ਭੱਜ ਜਾਣੀ ਫਿਰ ਕੌਣ ਛੜੂਏਗਾ ਜੀ ਭਾਜੀ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗਦੇ ਸਹੀ ਮੈਂ ਇਹ ਕਰਨੇ ਚਾਹੁੰਦਾ ਜੀ ਵੀ ਇਸ ਸਟਿੱਕਾ ਬੰਦ ਹੋਵੇ ਮੇਰਾ ਪਤਵਤਾ ਚਲਾ ਗਿਆ ਜੀ ਹੋਰ ਨਾ ਕਿਸੇ ਦਾ ਕੋਈ ਪਤਵਤਾ ਲੈ ਜਾਵੇ ਅਈ ਸ਼ਰਮ ਤੁਜੀ ਇੱਕ ਬੱਚੇ ਦੀ ਜਿੰਮੇ ਜਿੱਥੇ ਇੱਕ ਨੌਜਵਾਨ ਦੀ ਡੈਥ ਹੋਈ ਉਹਦੇ ਮਾਂ ਕੋ ਇਨਸਾਫ ਲਈ ਤਰਸ ਰਹੇ ਨੇ ਉਹ ਕਿਉਂਕਿ ਉਹ ਕਹਿਆ ਜਾ ਰਿਹਾ ਹੈ ਕਿ ਤਨਾ ਕਹਤੇ ਜਿਹੜੀ ਪੁਲਸਾ ਉਹ ਜ਼ਿੰਮੇਵਾਰ ਹੈ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਬਲਾਕ ਦੇ ਦੇਖੋ ਜੀ ਅਸੀਂ ਇੱਕ ਉਸ ਸਥਾਨ ਤੇ ਬੈਠੇ ਆ ਇਸ ਇਲਾਕੇ ਵਿੱਚ ਮਸਤ ਵਾਲੇ ਸੰਤ ਦਾ ਤੁਸਿਲ ਉਹਦਾ ਬਹੁਤ ਵੱਡਾ ਨਾਮ ਇਹ ਇਥੋਂ ਦਾ ਜਨਮ ਸਥਾਨ ਹੈ ਇਹ 1.6 ਕਿਲੋਮੀਟਰ ਦੂਰ ਹੈ ਸਰ ਬੇਗਰ ਤੋਂ ਮੁੱਖ ਮੰਤਰੀ ਦਾ ਪਿੰਡ ਹੈ ਕਮਨ ਰੋੜੇ ਦੇ ਕਰਦੇ ਗਵਾਂਡ ਦਾ ਜਿਹੜਾ ਚੱਟਾ ਪਿੱਗਦਾ ਦੱਸ ਹੀ ਨਹੀਂ ਮਾਤਾ ਮੈਂ ਦੁੱਖ ਹਦਾ ਵੇਖ ਕੇ ਸਾਡੇ ਪੰਜਾਬ ਨੂੰ ਹੋਇਆ ਕੀ ਪਿਆ 6 ਮਹੀਨਿਆਂ ਤੋਂ ਘਟੋ ਘਟ ਮੈਸ ਏਰੀਆ ਵਿੱਚ ਅਸੀਂ ਗੁਹਾਰ ਲਾਉਂਦੇ ਫਿਰਦੇ ਚੀਕਾ ਮਾਰਦੇ ਫਿਰਦੇ ਮੇਰਾ ਛੜਾ ਜਿਹੜਾ ਹੈ ਬੈਂ ਦਾ ਜਿਹੜਾ ਜਵਾਨੀ ਸਾਡੀ ਤੋਂ ਡਿਕਲੀ ਜਾਂਦਾ ਆਪ ਮੈਡਲ ਦੇਖ ਲਓ ਆਓ ਤਸਵੀਰ ਦੇਖ ਲਓ ਬੱਚੇ ਦੀ ਇਹ ਇਸ ਹੁਣੀ ਦਾ ਹੱਕ ਦਾ ਸੀ ਇਹ ਹੋਣੀਆਂ ਦੇ ਜਿਹੜੇ ਹੈਗੇ ਜ਼ਿੰਮੇਵਾਰ ਇਹ ਲੋਕ ਨੇ ਜਿਹੜੇ ਕਿ ਤੁਸੀਂ ਕਹਿੰਦੇ ਨਸ਼ਾ ਬੰਦ ਕਿਵੇਂ ਹੋਵੇ ਜਦੋਂ ਨਸ਼ਿਆਂ ਦੇ ਵਿੱਚੋਂ ਕਮਾਈ ਹੈ ਜਿਹੜੀ ਉਹ ਵੱਡਾ ਹਿੱਸਾ ਜਿਹੜਾ ਲੀਡਰਾਂ ਤੱਕ ਜਾਂਦਾ ਹੈ ਔਰ ਜਿਹੜਾ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਤੱਕ ਜਾਂਦਾ ਤੇ ਫਿਰ ਚਿੱਟਾ ਬੰਦ ਕਿੱਥੋਂ ਹੋਣਾ ਚਿੱਟਾ ਬੰਦ ਕਰਨ ਵਾਸਤੇ ਜਿਹੜਾ ਹੈਗਾ ਇੱਕ ਬਹੁਤ ਵੱਡੀ ਪੋਲੀਟਿਕਲ ਬਿੱਲ ਦੀ ਲੋੜ ਹੈ ਜਿਹੜੀ ਕਿ ਇਹ ਬੇਗਹਿਰਤ ਔਰ ਬੇਜਮੀਰੇ ਔਰ ਬਿਲਕੁਲ ਲੋ ਲੈਵਲ ਦੇ ਲੋਕਾਂ ਦੇ ਪੱਲੇ ਕਿੱਥੇ ਹੋ ਸਕਦੀ ਹੈ ਇਸ ਤੋਂ ਪਹਿਲਾਂ ਇਸ ਤੋਂ ਵੱਡੇ ਡਾਕੂ ਜਿਹੜੇ ਕਾਲੀ ਤੇ ਕਾਂਗਸ ਦੇ ਰੂਪ ਵਿੱਚ ਸੀ ਉਹਨਾਂ ਨੇ ਇਹ ਬੂਟੇ ਲਾਏ ਹੋਏ ਸੀ ਉਹ ਬੂਟੇ ਨੂੰ ਫਲਤਾ ਪਹਿਲਾਂ ਹੀ ਆਉਣ ਲੱਗ ਪਏ ਸੀ ਹੁਣ ਤਾਂ ਬਹੁਤ ਵੱਡੇ ਵੱਡੇ ਦਰਖਤ ਬਣ ਕੇ ਪਰੇ ਪਏ ਐ ਕੌੜੇ ਫਲਾਂ ਦੇ ਨਾਲ ਤੇ ਉਹਦੇ ਜਿਹੜੇ ਚਖ ਦਾ ਜਿਹੜਾ ਦੰਦ ਲਾਉਂਦਾ ਉਹਦੀ ਮੌਤ ਹੁੰਦੀ ਥੋੜੇ ਸਾਹਮਣੇ ਇਹ ਸਰਕਾਰਾਂ ਦੇ ਲਾਏ ਹੋਏ ਬੂਟੇ ਐ ਅਸੀਂ ਰੋਜ਼ ਇਸ ਗੱਲ ਦੀ ਆਵਾਜ਼ ਠਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਰਕਾਰਾਂ ਭਾਵੇਂ ਪਹਿਲੀਆਂ ਭਾਵੇਂ ਹੁਣ ਦੀ ਇਹ ਦੁਸ਼ਮਣ ਸਾਬਤ ਹੋਣੀਆਂ ਪੰਜਾਬ ਦੀ ਲੋਕਾਂ ਦੀਆਂ ਤੇ ਇਹਨਾਂ ਤੋਂ ਕੋਈ ਉਮੀਦ ਜਿਹੜੀ ਰੱਖਣੀ ਆਉਣ ਵਾਲੇ ਸਮੇਂ 'ਚ ਬਿਲਕੁਲ ਬੇਮੰਨੀ ਵਾਲੀ ਗੱਲ ਹੈ ਜੇ ਆ ਹੁਣ ਆਉਣ ਵਾਲੇ ਸਮੇਂ ਵਿੱਚ ਫਿਰ ਇਹਨਾਂ ਨੇ ਬੇਸ਼ਰਮੀ ਨਾਲ ਤੁਹਾਡੇ ਘਰਾਂ 'ਚ ਵੜੇ ਜਾਣਾ ਹਾਲਾਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜੁੱਤੀਆਂ ਮਾਰਨੀ ਸ਼ੁਰੂ ਕਰ ਦਿੱਤੀਆਂ ਸਿਆਸਤ ਨੂੰ ਨਕਾਰਨਾ ਸ਼ੁਰੂ ਕਰ ਦਿੱਤਾ ਇਸ ਕਰਕੇ ਆਉਣ ਵਾਲਾ ਸਮਾਂ ਤਾਂ ਲੋਕ ਜਵਾਬ ਜਿਹੜਾ ਹੈ ਮੰਗਣਗੇ ਮੰਗਣਗੇ ਪਰ ਅਸੀਂ ਅੱਜ ਦੀ ਗੱਲ ਕਰਦੇ ਹਾਂ ਕਿ ਇਸ ਕਤਲ ਨੂੰ ਕਿਵੇਂ 174 ਦੀ ਕਾਰਵਾਈ 'ਚ ਬਦਲ ਦਿੱਤਾ ਗਿਆ ਜਦੋਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਸਾਰਾ ਕੁਝ ਦੇਖ ਲਿਆ ਸੀਗਾ লাশ ਕਢਵਾਈ ਹੈ ਵੀਡੀਓ ਕਲਿੱਪਸ ਉਹ ਵੀ ਅਵੇਲੇਬਲ ਹੈਗੀਆਂ ਤੇ ਕਿਉਂ ਨਹੀਂ ਉਸੇ ਟਾਈਮ ਜਿਹੜਾ ਹੈਗਾ ਜੇ ਉਹ ਪਤਾ ਹੋ ਗਿਆ ਕਿ ਗੈਰਕੁਦਰਤੀ ਮੌਤ ਹੈ ਤੇ ਇਹ ਨਸ਼ੇ ਨਾ ਹੋਈ ਹੋਈ ਹੈ ਤੇ ਉਹਦੇ ਪਿੱਛੇ ਜਾਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਸੋ ਜੋ ਕੁਦਰਤੀ ਕਾਰਵਾਈ ਕਰਨ ਦਾ ਕੋਈ ਮਕਸਦ ਹੀ ਹੈ ਨਹੀਂ ਸੀਗਾ ਇਹ ਰੇਤਾ ਵਿਚਾਰੇ ਸਰਮੇ ਵਿੱਚ ਬੈਠੇ ਸੀ ਉਹਨਾਂ ਦਾ ਧਿਆਨ ਨਹੀਂ ਹੁੰਦਾ ਜਦੋਂ ਐਡੀ ਵੱਡੀ ਜਵਾਨ ਮੌਤ ਆਈ ਹੋਵੇ ਸਾਹਮਣੇ ਕਿ ਤੁਸੀਂ ਕਾਗਜ਼ਾਂ ਤੇ ਸਾਈਨ ਕਰਾਈ ਜਾਂਦੇ ਹੋ ਅੱਖਾਂ ਮੀਟ ਕੇ ਨਾਲੀਆਂ ਤੇ ਕੱਲ ਨੂੰ ਕਹੋਗੇ ਇਹ ਕਾਗਜ਼ਾਂ ਤੇ ਇਸ ਤਰ੍ਹਾਂ ਦੇ ਚਲਾਕੀਤੇ ਹੋਏ ਸਾਈਨ ਬੌਧਾ ਜਿਹੜਾ ਹੈਗਾ ਉਹ ਲੁਕਦੇ ਨਹੀਂ ਹੁੰਦੇ ਹੁਣ ਇਹ ਦੇਖੋ ਮਾਤਾ ਦਸਰੀ ਕਿ ਪਹਿਲਾਂ ਗਈਆਂ ਸੀ ਜੋ ਪਹਿਲਾਂ ਸੁਣ ਦੱਸਿਆ ਗਿਆ ਘਰ ਜਾ ਕੇ ਪੈਸੇ ਮੜਾਉਣ ਗਈ ਹੋਈ ਹੈ ਉਸ ਤੋਂ ਇਹ ਗੱਲ ਪੈ ਰਹੇ ਹੈ ਕਿੰਨੀਆਂ ਗੱਲਾਂ ਪੁਲਿਸ ਪ੍ਰਸ਼ਾਸਨ ਦੇ ਨਿਗਾ ਵਿੱਚ ਹੈ ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜਿਸ ਸਿਸਟਮ ਦਾ ਸ਼ਿਕਾਰ ਹੈ ਮੈਨੂੰ ਇਹ ਵੀ ਕਹਿਣ ਚ ਕੋਈ ਗਰੇਜ਼ ਨਹੀਂ ਹੈਗਾ ਕਿ ਜਿਹੜੀ ਪੁਲਿਸ ਤੁਹਾਨੂੰ ਦਿਖਾਈ ਦਿੰਦੀ ਹੈ ਗੰਧ ਪਾਉਂਦੀ ਹੋਈ ਇਹਦੇ ਪਿੱਛੇ ਬਹੁਤ ਵੱਡੇ ਹੱਥ ਜੜੇਗੇ ਹੈ ਪੋਲਿਟਿਕਲ ਬੰਦਿਆਂ ਦੇ ਬਿਊਰੋਕ੍ਰੇਟ ਵੱਡਿਆਂ ਦੇ ਉਹ ਵਪਾਰੀ ਜਿਹੜੇ ਕਰੋੜਾਂ ਅਰਬਾਂ ਰਪਏ ਦੇ ਪਨਾਫੇ ਖਟ ਰਹੇ ਹੈ ਉਹਨਾਂ ਦੇ ਵੀ ਹੈਗੇ ਮੇਨ ਕਾਰਨ ਹੈਗੇ ਹੈ ਤੇ ਇਸ ਕਰਕੇ ਜਿਹੜੀ ਪੰਜਾਬ ਦੀ ਇਸ ਟਾਈਮ ਹਾਲਤ ਹੋਈ ਹੈ ਉਹ ਬਿਲਕੁਲ ਸਭ ਦੇ ਸਾਹਮਣੇ ਹੈ ਨਸ਼ਿਆਂ ਦੇ ਮਾਮਲੇ ਤੋਂ ਲੈ ਕੇ ਵੈਸੇ ਤਾਂ ਮੈਂ ਜਿੰਨੇ ਮੁੱਦੇ ਹੈਗੇ ਉਹਨਾਂ ਦੀ ਬਾਰੇ ਗੱਲ ਕਰਦੇ ਆ ਸੀ ਪਰ ਅਸੀਂ ਸਭ ਤੋਂ ਪਹਿਲੀ ਪ੍ਰਾਇੋਰਟੀ ਤੇ ਜਿਹੜੇ ਪੁਲਿਸ ਮੁਕਾਬਲਿਆਂ 'ਚ ਨੌਜਵਾਨ ਮਾਰੇ ਜਾ ਰਹੇ ਆ ਔਰ ਨਸ਼ਿਆਂ ਦੇ ਤੇ ਜਿਹੜੀ ਨੌਜਵਾਨੀ ਨੂੰ ਜਿਹੜਾ ਬਰਬਾਦ ਕੀਤਾ ਜਾ ਰਿਹਾ ਇਹ ਸਾਡੀ ਪਹਿਲੀ ਪ੍ਰਾਇੋਰਟੀ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ 'ਚ ਹੀ ਰਹੂਗੀ ਪਿੱਛੇ ਵੀ ਸੀਗੀ ਤੇ ਅੱਜ ਵੀ ਹੈਗੀ ਹੈ ਜੇਕਰ ਆਪਣੇ ਨੱਕ ਦੇ ਥਲੇ ਇਹੋ ਜਿਹੇ ਪਿੰਡ ਜਿਹੜੇ ਗਵਾਂਡ ਮੇਠਾ ਹੋਵੇ ਪਵਿੱਤਰ ਸਥਾਨ ਜਰਮਸਥਾਨ ਦੇ ਤੇ ਇੱਥੇ ਵੀ ਤੁਸੀਂ ਥੋੜਾ ਬਹੁਤ ਕੰਟਰੋਲ ਨਹੀਂ ਕਰ ਸਕਦੇ ਹੁਣੇ ਪਤਾ ਲੱਗਿਆ ਅੱਜ ਮੈਂ ਦਪਹਿਰ ਦਾ ਇੱਥੇ ਆ ਪਿੰਡ ਦੇ ਵਿੱਚ ਹੋਰ ਵੀ ਬਹੁਤ ਨੌਜਵਾਨੇ ਦੇ ਸ਼ਿਕਾਰ ਹੈਗੇ ਕੁਝ ਬੱਚਿਆਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ ਔਰੇ ਬਾਰੇ ਬਾਅਦ ਵਿੱਚ ਗੱਲ ਕਰਾਂਗੇ ਪਰ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਕਾਰਵਾਈ ਵੱਡੀ ਬਣਦੀ ਹੈ ਉਹ ਕੀਤੀ ਜਾਵੇ ਮੇਰੇ ਡੀਐਸਪੀ ਸਾਹਿਬ ਜਿਹੜੇ ਸੁਨਾਮਾ ਨਾਲ ਗੱਲ ਹੋਈ ਵੀ ਹੈ ਉਹਨਾਂ ਨੇ ਵੀ ਕਿ ਦਿੱਤਾ assurance ਇਹ ਜਾ ਕੇ ਆਏ ਹੈ ਬਿਸ਼ੱਕ ਅਜੇ ਵੀ ਇਹਨਾਂ ਨੇ ਕਿਹਾ ਸੀ ਤਫ਼ਤੀਸ਼ ਕਰਦੇ ਪਰ ਇਹ ਤਫ਼ਤੀਸ਼ ਕਰਨ ਵਾਲਾ ਮਸਲਾ ਹੈ ਨਹੀਂ ਹੈਗਾ ਤੁਸੀਂ ਤਫਤੀਸ਼ ਕਰੋ ਪਿੱਛੇ ਜਾ ਕੇ ਕਿ ਕੌਣ ਫਿਗਰ ਹੈ ਮਗਰ ਮੁੰਡਾ ਮਰਿਆ ਹੋਇਆ 302 ਦਾ ਪਰਚਾ ਦੇਣਾ ਪਣਦਾ ਇਹਦੇ ਤੇ ਉਹ ਦਿਓ ਪਰ ਇਹ ਉਹ ਸਰਕਾਰ ਹੈ ਜਿਹਨੇ ਬਾਰਡਰ ਦੇ ਉੱਪਰ ਸ਼ੁਭਕਰਨ ਦੇ ਕਤਲ ਦਾ ਜਿਹੜਾ ਮਕਦਮਾ ਸੀ ਤੇ ਜਿਹੜਾ ਸਾਰਾ ਪੰਜਾਬ ਇੱਕ ਪਾਸੇ ਇਕੱਠਾ ਹੋ ਗਿਆ ਸੀ ਤਾਂ ਫਿਰ ਕਈ ਦਿਨਾਂ ਬਾਅਦ ਦਿੱਤਾ ਸੀ ਇਸ ਤਰ੍ਹਾਂ ਦੇ ਬੇਗਰਤ ਲੋਕਾਂ ਦੀ ਸਰਕਾਰ ਨੂੰ ਇੱਕ ਬੱਚੇ ਮਰੇ ਦੀ ਕਾਹਲੀ ਤਕਰੀਰ ਇਹਨਾਂ ਦੇ ਆਪਣੇ ਘਰਾਂ ਦੇ ਵਿੱਚ ਜਦੋਂ ਇਹ ਬਿਮਾਰੀ ਆਪਦੇ ਹੋਊਗੀ ਹਾਲਾਂਕਿ ਹੋਈ ਵੀ ਵੀ ਹੈਗੀ ਕੋਈ ਕਮੀ ਪੇਸ਼ੀ ਨਹੀਂ ਹੈ ਫਿਰ ਵੀ ਇਸ ਦੇ ਬਾਵਜੂਦ ਇਹਨਾਂ ਨੇ ਕਰਨ ਤੇ ਕੋਈ ਕਦੇ ਜੂ ਨਹੀਂ ਸਰਕੀ ਅਸੀਂ ਆਪਣੀ ਜਿਹੜੀ ਲੋਕ ਹੈਗੇ ਕੁਝ ਇਕੱਠੇ ਸੰਗਰੂਰ ਦੇ ਜਾਗਦੇ ਲੋਕਾਂ ਦੀ ਟੀਮ ਦੇ ਨਾਲ ਮੇਰੇ ਨਾਲ ਹੈਗੇ ਆ ਬਸ ਲੱਗਿਆ ਤਾਂ ਇਹ ਬੋਲੇ ਇਹ ਤਾਂ ਆਪਣੇ ਘਰ ਬੈਠੇ ਸੀ ਕੋਈ ਅਜੇ ਤੱਕ ਇਹਨਾਂ ਕੋਲ ਆਇਆ ਨਹੀਂ ਕੋਈ ਪ੍ਰੈਸ ਨਹੀਂ ਆਈ ਤੁਸੀਂ ਚਲੋ ਮਿਹਨਤ ਕਰਕੇ ਇੱਥੇ ਆਪਣਾ ਟਾਈਮ ਕੱਢ ਕੇ ਹਿੰਮਤ ਕਰਕੇ ਆਏ ਹੋ ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ ਤੁਹਾਡੇ ਸਭ ਨੂੰ ਵੀ ਇਹ ਜਿਹੜੀ ਖਬਰ ਹੈ ਸਾਰੇ ਪੰਜਾਬ ਦੀ ਪ੍ਰੈਸ ਨੂੰ ਜਾਣੀ ਚਾਹੀਦੀ ਹੈ ਮਾਂ ਪਿਓ ਦੀ ਗੱਲ ਕਰੀਏ ਮਾਂ ਪਿਓ ਕਹਿ ਰਿਹਾ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਹੈ ਕੀ ਤੁਹਾਡੇ ਵੱਲੋਂ ਉਹਨਾਂ ਵੰਦੀ ਮਦਦ ਕੀਤੀ ਜਾਵੇਗੀ ਇਨਸਾਫ ਤਾਂ ਪੁਲਿਸ ਨੇ ਦੇਣਾ ਹੈ ਪ੍ਰਸ਼ਾਸਨ ਨੇ ਦੇਣਾ ਹੈ ਮੁਕੱਦਮਾ ਦਰਜ ਕਰਕੇ ਜਿਹੜੇ ਦੋਸ਼ੀ ਇਹ ਦੱਸ ਰਹੇ ਹੈ ਉਹਨਾਂ ਨੂੰ ਵਿੱਚ ਆਪਣਾ ਕਰਕੇ ਨਾਮਜ਼ਦ ਤੇ ਉਹਦੀ ਤਫ਼ਤੀਸ਼ ਕਰ ਲੈਣ ਜੇ ਇਹਨਾਂ ਦੀ ਗੱਲ ਕੋਈ ਗਲਤ ਲੱਗੂ ਤਾਂ ਸਾਹਮਣੇ ਆ ਜੂ ਡਰਿਵੇਸ਼ਨ ਤੇ ਜਿਹੜੀ ਇਨਵੈਸਟੀਗੇਸ਼ਨ ਹੋਰ ਕੀ ਹੁੰਦੀ ਹੈ ਉਹ ਦਿਨ ਨੂੰ ਲੈ ਕੇ ਪੁੱਛਿਆ ਜਾਊਗਾ ਪਰ ਇਹ ਦੇ ਮਗਰ ਹਾਲਾਂਕਿ ਇਹ ਤਾਂ ਹੋ ਜੂਗਾ ਮੈਨੂੰ ਪਤਾ ਕਰਨਾ ਪਊਗਾ ਇਹਨਾਂ ਕੋਲ ਹੱਲ ਕੋਈ ਨਹੀਂ ਪਰ ਪਿੱਛੇ ਨਹੀਂ ਤੁਰਦੇ ਜਿੰਨਾ ਚਿਰ ਤੁਸੀਂ ਪਿੱਛੇ ਨਹੀਂ ਤੁਰਦੇ ਪਿਛਲੀ 체ਨ ਤੇ ਨਹੀਂ ਜਾਂਦੇ ਹੁਣ ਵਾਰ ਤੋਂ ਬਾਅਦ ਕੀ ਕਰਤਾਂਗੇ 302 ਦਾ ਪਰਚਾ ਵੀ ਦੇ ਦੇਣਗੇ ਮੈਨੂੰ ਪਤਾ ਉਹ ਚਲਾਣ ਵੀ ਹੋ ਜਾਣਗੇ ਉਹ ਬੰਦੇ ਪਰ ਉਹਦੇ ਨਾਲ ਹੱਲ ਥੋੜਾ ਹੁੰਦਾ ਉਹ ਜਿੰਨਾ ਚਿਰ ਤੁਸੀਂ ਮਗਰਲੀ 체ਨ ਜਿਹੜੀ ਸਪਲਾਈ ਕਿੱਥੋਂ ਆਇਆ ਆਉਣ ਵਾਲੇ ਸਮੇਂ ਵਿੱਚ ਕੁਝ ਨਾਮ ਆ ਰਹੇ ਆ ਮੈਂ ਥੋੜਾ ਇਹਦੇ ਵਿੱਚ ਹੋਰ ਡੂੰਘਾਈ ਚਲੇ ਜਾਂਦੇ ਹਾਂ ਮੈਂ ਦੱਸਾਂਗਾ ਕਿ ਇਸ ਇਲਾਕੇ ਦੇ ਉਸ ਤੋਂ ਉੱਪਰਲੇ ਕਿਹੜੇ ਲੋਕ ਹੈ ਜਿਹੜੇ ਨਸ਼ਾ ਇਸ ਪਾਸੇ ਵਗਾ ਰਹੇ ਹੈ ਉਸ ਤੋਂ ਪਿਛਲੇ ਵੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਗੱਲ ਕਰਾਂਗੇ ਪਰ ਅੱਜ ਜਿਹੜਾ ਹੈਗਾ ਪਹਿਲਾ ਜਿਹੜਾ ਫੌਰੀ ਤੌਰ ਤੇ ਅਮਲ ਕਰਨ ਵਾਲੇ ਬਣਦਾ ਕਿ ਉਹ ਮਕਦਮਾ ਦਰਜ ਕਰਕੇ ਉਹਨਾਂ ਦੇ ਬਾਈ ਨੇਮ ਕਰਾਉ ਜਿਹੜਾ ਹੈਗਾ ਇਸੇ ਨੂੰ 302 ਵਿੱਚ ਕਨਵਰਟ ਕਰਕੇ ਤੇ ਇਹਦੀ ਤਫ਼ਤੀਸ਼ ਕਰਕੇ ਲੈ ਕੇ ਆਵੇ ਪੁਲਿਸ ਸਾਹਮਣੇ ਫਿਰ ਇਸ ਕੇਸ ਨੂੰ ਬਿਲਕੁਲ ਅਸਿਸਟ ਕਰਾਂਗੇ ਨਾਲ ਅਸੀਂ ਜਿੱਥੇ ਲੋੜ ਪੈਗੀ ਜੇ ਪੁਲਿਸ ਚਾਹੂਗੀ ਤਾਂ ਹਾਲਾਂਕਿ ਚਾਹੁੰਦੀ ਨਹੀਂ ਹੁੰਦੀ ਪੁਲਿਸ ਜਿਵੇਂ ਜਿਵੇਂ ਵੇਖ ਨੇ ਪਿੱਛੇ ਅਤੇ ਹੋ ਕੇ ਹਟੀਆਂ ਸ਼ਰਾਬ ਦੇ ਨਾਲ ਇਹ ਸਾਰੇ ਖਤਮ ਨੇ ਇਹਨਾਂ ਨੂੰ ਮਤਲ ਗੈਰ ਕੁਦਰਤੀ ਮੌਤਾਂ ਨੂੰ ਬਿਲਕੁਲ ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾਣਾ ਚਾਹੀਦਾ ਔਰ ਜੇ ਅਸੀਂ ਇਹਨਾਂ ਨੂੰ ਸਹੀ ਇਨਸਾਫ ਦਿਵਾਉਣ ਦੀ ਕਾਰਵਾਈ ਕਰਾਂਗੇ ਕੋਈ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜੇ ਹੈਗੇ ਆ ਇਸ ਧੰਦੇ ਤੋਂ ਵੜਨ ਵਿੱਚ ਗਰੇਜ ਕਰਨਗੇ ਪਰ ਜੇ ਜੇ ਅਸੀਂ ਕਾਰਵਾਈ ਨਹੀਂ ਕਰਨੀ ਤੇ ਲੋਕਾ ਜਿਹੜੇ ਹੈਗੇ ਇਹਨਾਂ ਦੇ ਹੌਸਲੇ ਵੱਡੇ ਹੁੰਦੇ ਆ ਤੇ ਪੋਲੀਟਿਕਲ ਲੋਕ ਜਿਹੜੇ ਹੈਗੇ ਆ ਬੇਸ਼ਰਮੀ ਭਰੀਆਂ ਜਿਹੜੀਆਂ ਹੈਗੀਆਂ ਆਪਣੀਆਂ ਤਕਰੀਰਾਂ ਤੇ ਬਿਆਨ ਕਰਦੇ ਆ ਇਹ ਇੱਥੇ ਤਾਂ ਜੀ ਸ਼ਰਾਬ ਬਾਰੇ ਕਹਿ ਨਹੀਂ ਸੀ ਨਾ ਮਰ ਰੋੜੇ ਨੇ ਹੈਰੀ ਜੀ ਸਾਡੇ ਕੋਲ ਸਬੂਤ ਲਿਓ ਪਹਿਲਾਂ ਵੀ ਸ਼ਰਾਬ ਨਗਲੀ ਸੀ ਕੇ ਜਾਂ 2 ਨੰਬਰ ਦੀ ਸੀ 2 ਨੰਬਰ ਦੀ ਸ਼ਰਾਬ ਕਿੰਨੀ ਰੁਕਣੀ ਲੋਕਾਂ ਨੇ ਥੋੜਾ ਰੁਕਣੀ ਸਰਕਾਰ ਨੇ ਰੁਕੜੀ ਤੇ ਸਾਰੀ ਜਿੰਮੇਵਾਰੀ ਜਿਹੜੀ ਹੈਗੀ ਸਰਕਾਰ ਨੂੰ ਆਪਣੇ ਸਿਰ ਲੈਣੀਆਂ ਪੈਣਗੀਆਂ ਇਹ ਸਮਾਂ ਜਿਹੜਾ ਹੈਗਾ ਇਹ ਜਾਨੀ ਹੈਗਾ ਕਿੰਨੀ ਦੇਰ ਹੋਰ ਅੱਕ ਬੰਦ ਕਰਾਂਗੇ ਸਾਡੀ ਜਵਾਨੀ ਬਰਬਾਦ ਹੋ ਚੁੱਕੀ ਹੈ ਜੀ